ਨਾ ਵੇ ਸੱਜਣਾ ਨਾ, ਕਿਉਂ ਹੋਰ ਰਵਾਉਣਾ ਤੂੰ? ਆ ਗੱਲਾਂ ਕਰ ਕਰ ਕੇ ਵੇ ਮੇਰਾ ਖੂਨ ਮਚਾਉਣਾ ਤੂੰ। ਦਿਲ ਪੁੱਸਿਆ ਲੋਹੜੀ ਦਾ ਵੇ ਮੈਂ ਕਿੱਦਾਂ ਹੱਸਦੀ ਆਂ, ਗਹਿਣੇ ਦੇਖ ਕੇ, ਮੇਰਾ ਘਰ ਦੇਖ ਕੇ ਕਹਿ ਤਾ ਕਿ ਮੈਂ ਸੌਖੀ ਵਸਦੀ ਆਂ, ਵੇ ਮੈਂ ਸੌਖੀ ਵਸਦੀ ਆਂ। ਸੱਸ ਸਹੁਰਾ ਨਣਦਾਂ ਤੋਂ ਵੇ ਮੈਨੂੰ ਮਿਲਦਾ ਪਿਆਰ ਬਥੇਰਾ, ਮਾਹੀ ਮਿਲ ਸ਼ਰਾਬੀ ਗਿਆ ਤਾਂ ਨਹੀਂ ਭੁੱਲਦਾ ਚੇਤਾ ਤੇਰਾ। ਮਾਹੀ ਮਿਲ ਸ਼ਰਾਬੀ ਗਿਆ ਤਾਂ ਨਹੀਂ ਭੁੱਲਦਾ ਚੇਤਾ ਤੇਰਾ। ਫੂਕਾਂ ਕੀ ਹਵੇਲੀਆਂ ਨੂੰ ਅੰਦਰੋਂ ਅੰਦਰੀ ਮੱਚਦੀ ਆਂ, ਗਹਿਣੇ ਦੇਖ ਕੇ, ਮੇਰਾ ਘਰ ਦੇਖ ਕੇ ਕਹਿ ਤਾ ਕਿ ਮੈਂ ਸੌਖੀ ਵਸਦੀ ਆਂ, ਵੇ ਮੈਂ ਸੌਖੀ ਵਸਦੀ ਆਂ। ਰਮੇਸ਼ ਬਰੇਟਿਆਂ ਵਾਲਿਆ, ਨਿਕਲੀ ਮਾੜੀ ਕਿਸਮਤ ਮੇਰੀ, ਮਾਹੀ ਨਾਲ ਨਹੀਂ ਆਉਂਦਾ ਦੂਜੀ ਪਿੰਡ ਪੇਕਿਆਂ ਦੇ ਫੇਰੀ। ਮਾਹੀ ਨਾਲ ਨਹੀਂ ਆਉਂਦਾ ਦੂਜੀ ਪਿੰਡ ਪੇਕਿਆਂ ਦੇ ਫੇਰੀ। ਸਾਰੇ ਜੱਗ ਤੋਂ ਪਰਦੇ ਵੇ ਬਸ ਇੱਕ ਤੈਨੂੰ ਦੱਸਦੀ ਆਂ, ਗਹਿਣੇ ਦੇਖ ਕੇ, ਮੇਰਾ ਘਰ ਦੇਖ ਕੇ ਕਹਿ ਤਾ ਕਿ ਮੈਂ ਸੌਖੀ ਵਸਦੀ ਆਂ, ਵੇ ਮੈਂ ਸੌਖੀ ਵਸਦੀ ਆਂ, ਵੇ ਮੈਂ ਸੌਖੀ ਵਸਦੀ ਆਂ।